ਨਿਊਜ਼ੀਲੈਂਡ ਦੀ ਪੁਲਿਸ ਅਤੇ ਕਸਟਮ ਅਧਿਕਾਰੀਆਂ ਦਾ ਕਹਿਣਾ ਹੈ ਕਿ ਹਾਲ ਹੀ ਦੇ ਸਾਲਾਂ ਵਿੱਚ ਜਪਾਨ ਤੋਂ ਸੈਂਕੜੇ Clocked Odometer ਵਾਲੇ ਵਾਹਨ ਇੰਪੋਰਟ ਕੀਤੇ ਗਏ ਹਨ। ਨਿਊਜ਼ੀਲੈਂਡ ਅਤੇ ਜਾਪਾਨ ਵਿੱਚ ਮੈਂਬਰਾਂ ਵਾਲੇ ਇੱਕ ਕਥਿਤ ਅਪਰਾਧ ਸਿੰਡੀਕੇਟ ਦੇ ਵੇਰਵੇ ਦੇ ਵਿੱਚ ਪੁਲਿਸ ਦੁਆਰਾ ਦਰਜਨਾਂ ਜ਼ਬਤ ਕੀਤੇ ਵਪਾਰਕ ਵਾਹਨਾਂ ਦੀਆਂ ਚਾਬੀਆਂ ਲੱਭਣ ਦੀ ਕੋਸ਼ਿਸ਼ ਕਰਦੇ ਸਮੇਂ ਲਏ ਗਏ ਇੱਕ ਸਿਵਲ ਅਦਾਲਤ ਦੇ ਕੇਸ ਵਿੱਚ ਇਸ ਗੱਲ ਦਾ ਪ੍ਰਗਟਾਵਾ ਕੀਤਾ ਗਿਆ ਹੈ। ਕਸਟਮ ਨੇ ਪਿਛਲੇ ਸਾਲ ਅਪ੍ਰੈਲ ਵਿੱਚ ਐਨਜ਼ੈਡ ਟਰਾਂਸਪੋਰਟ ਏਜੰਸੀ ਵਾਕਾ ਕੋਟਾਹੀ ਦੁਆਰਾ ਆਯਾਤ ਕੀਤੇ ਗਏ ਵਾਹਨਾਂ ਬਾਰੇ ਸੰਪਰਕ ਕਰਨ ਤੋਂ ਬਾਅਦ ਇੱਕ ਅਪਰਾਧਿਕ ਜਾਂਚ ਸ਼ੁਰੂ ਕੀਤੀ ਸੀ, ਜਿਨ੍ਹਾਂ ਦੇ ਗਲਤ ਰਿਕਾਰਡ ਜਾਪਦੇ ਸਨ। ਜਾਂਚ ਦੇ ਵਿੱਚ ਆਕਲੈਂਡ ਕੰਪਨੀ ਦੀ ਪਛਾਣ ਕੀਤੀ ਗਈ ਸੀ, ਜੋ ਕਥਿਤ ਤੌਰ ਤੇ ਨਿਊਜ਼ੀਲੈਂਡ ਵਿੱਚ ਵੇਚਣ ਲਈ ਵਾਹਨਾਂ ਨੂੰ ਇੰਪੋਰਟ ਕਰ ਰਹੀ ਸੀ। ਪਿਛਲੇ ਸਾਲ ਇੱਕ ਘਰ ਤੋਂ ਇੱਕ ਕਾਰੋਬਾਰੀ ਦੀ ਤਲਾਸ਼ੀ ਤੋਂ ਬਾਅਦ ਕਸਟਮ ਨੇ ਕਿਹਾ ਸੀ ਕਿ ਉਸਨੇ 2020 ਤੋਂ ਇੰਪੋਰਟ ਕੀਤੇ ਗਏ 133 ਵਰਤੇ ਵਾਹਨਾਂ ਦੀ ਪਛਾਣ ਕੀਤੀ ਹੈ, ਜਿਨ੍ਹਾਂ ਦੇ ਵਿੱਚ ਘੱਟ ਦੱਸੇ ਗਏ ਓਡੋਮੀਟਰ ਰੀਡਿੰਗ ਅਤੇ ਹੋਰ ਗਲਤ ਜਾਣਕਾਰੀਆਂ ਵੀ ਸਨ। ਜਾਪਾਨ ਤੋਂ ਇੰਪੋਰਟ ਕੀਤੇ ਗਏ ਵਾਹਨਾਂ ਨੂੰ ਜਾਪਾਨੀ ਅਧਿਕਾਰੀਆਂ ਤੋਂ ਨਿਰਯਾਤ ਸਰਟੀਫਿਕੇਟ ਦੀ ਲੋੜ ਹੁੰਦੀ ਹੈ। ਕਸਟਮ ਨੇ ਕਿਹਾ ਹੈ ਕਿ ਜਦੋਂ ਜਾਪਾਨੀ ਨਿਰਯਾਤ ਸਰਟੀਫਿਕੇਟ ਅਤੇ ਡਾਕੂਮੈਂਟ ਨੂੰ ਨਿਊਜ਼ੀਲੈਂਡ ਲਿਆਂਦਾ ਗਿਆ, ਤਾਂ ਉਹਨਾਂ ਦੀ ਤੁਲਨਾ ਓਡੋਮੀਟਰ ਰਿਕਾਰਡਾਂ ਅਤੇ ਨਿਰਮਾਣ ਦੇ ਸਾਲਾਂ ਨਾਲ ਅੰਤਰਾਵਾਂ ਦੀ ਪਛਾਣ ਕੀਤੀ ਗਈ। ਵਾਹਨਾਂ ਦੇ ਬਾਰੇ ਕੋਈ ਸੁਰੱਖਿਆ ਚਿੰਤਾਵਾਂ ਵੀ ਨਹੀਂ ਸਨ, ਪਰ ਨਿਊਜ਼ੀਲੈਂਡ ਦੇ ਵਿੱਚ ਖਰੀਦਦਾਰਾਂ ਨੂੰ ਉਹਨਾਂ ਦੇ ਸੋਚਣ ਨਾਲੋਂ ਪੁਰਾਣੇ ਵਾਹਨ ਖਰੀਦਣ ਲਈ ਧੋਖਾ ਦਿੱਤਾ ਗਿਆ ਸੀ। ਐਨਜ਼ੈਡਟੀਏ ਨੇ ਪ੍ਰਭਾਵਿਤ ਖਰੀਦਦਾਰਾਂ ਨਾਲ ਸਿੱਧਾ ਸੰਪਰਕ ਕੀਤਾ ਸੀ। ਆਕਲੈਂਡ ਵਿਖੇ ਹਾਈ ਕੋਰਟ ਵਿੱਚ ਪੁਲਿਸ ਸਿਵਲ ਕਾਰਵਾਈ ਵਿੱਚ ਦੋਸ਼ ਲਗਾਇਆ ਗਿਆ ਹੈ ਕਿ ਸਿੰਡੀਕੇਟ ਨੇ ਮਾਰਚ 2020 ਵਿੱਚ ਅਤੇ ਮਾਰਚ 2024 ਦੇ ਵਿਚਕਾਰ 303 ਵਾਹਨ ਇੰਪੋਰਟ ਕੀਤੇ ਸਨ। ਅਦਾਲਤ ਨੂੰ ਦੱਸਿਆ ਗਿਆ ਹੈ ਕਿ ਉਹਨਾਂ ਵਿੱਚੋਂ ਘੱਟੋ-ਘੱਟ 252 ਵਾਹਨਾਂ ਦੀ ਪਛਾਣ ਓਡੋਮੀਟਰਾਂ ਵਿੱਚ ਬਦਲੇ ਹੋਏ ਅਤੇ ਜਾਅਲੀ ਨਿਰਯਾਤ ਸਰਟੀਫਿਕੇਟ ਹੋਣ ਵਜੋਂ ਕੀਤੀ ਗਈ ਹੈ। ਤਿੰਨ ਲੋਕਾਂ ਅਤੇ ਦੋ ਆਕਲੈਂਡ ਆਧਾਰਿਤ ਕੰਪਨੀਆਂ ਵਿਰੁੱਧ ਸਿਵਲ ਕਾਰਵਾਈ ਕੀਤੀ ਗਈ ਸੀ। ਕਸਟਮ ਨੇ ਐਨਜ਼ੈਡਐਮਈ ਨੂੰ ਪਿਛਲੇ ਸਾਲ ਜਾਰੀ ਕੀਤੀ ਗਈ ਜਾਣਕਾਰੀ ਦਾ ਹਵਾਲਾ ਦਿੰਦੇ ਹੋਏ ਕਿਹਾ ਹੈ ਕਿ ਜਦੋਂ ਤੱਕ ਅਦਾਲਤ ਦੇ ਵਿੱਚ ਕੇਸ ਚੱਲਦਾ ਹੈ, ਉਹ ਕੋਈ ਵੀ ਟਿੱਪਣੀ ਨਹੀਂ ਕਰਨਗੇ। ਨਿਊਜ਼ੀਲੈਂਡ ਦੀ ਪੁਲਿਸ ਅਤੇ ਕਸਟਮ ਅਧਿਕਾਰੀਆਂ ਦਾ ਕਹਿਣਾ ਹੈ ਕਿ ਹਾਲ ਹੀ ਦੇ ਸਾਲਾਂ ਵਿੱਚ ਜਪਾਨ ਤੋਂ ਸੈਂਕੜੇ Clocked Odometer ਵਾਲੇ ਵਾਹਨ ਇੰਪੋਰਟ ਕੀਤੇ ਗਏ ਹਨ। ਨਿਊਜ਼ੀਲੈਂਡ ਅਤੇ ਜਾਪਾਨ ਵਿੱਚ ਮੈਂਬਰਾਂ ਵਾਲੇ ਇੱਕ ਕਥਿਤ ਅਪਰਾਧ ਸਿੰਡੀਕੇਟ ਦੇ ਵੇਰਵੇ ਦੇ ਵਿੱਚ ਪੁਲਿਸ ਦੁਆਰਾ ਦਰਜਨਾਂ ਜ਼ਬਤ ਕੀਤੇ ਵਪਾਰਕ ਵਾਹਨਾਂ ਦੀਆਂ ਚਾਬੀਆਂ ਲੱਭਣ ਦੀ ਕੋਸ਼ਿਸ਼ ਕਰਦੇ ਸਮੇਂ ਲਏ ਗਏ ਇੱਕ ਸਿਵਲ ਅਦਾਲਤ ਦੇ ਕੇਸ ਵਿੱਚ ਇਸ ਗੱਲ ਦਾ ਪ੍ਰਗਟਾਵਾ ਕੀਤਾ ਗਿਆ ਹੈ। ਕਸਟਮ ਨੇ ਪਿਛਲੇ ਸਾਲ ਅਪ੍ਰੈਲ ਵਿੱਚ ਐਨਜ਼ੈਡ ਟਰਾਂਸਪੋਰਟ ਏਜੰਸੀ ਵਾਕਾ ਕੋਟਾਹੀ ਦੁਆਰਾ ਆਯਾਤ ਕੀਤੇ ਗਏ ਵਾਹਨਾਂ ਬਾਰੇ ਸੰਪਰਕ ਕਰਨ ਤੋਂ ਬਾਅਦ ਇੱਕ ਅਪਰਾਧਿਕ ਜਾਂਚ ਸ਼ੁਰੂ ਕੀਤੀ ਸੀ, ਜਿਨ੍ਹਾਂ ਦੇ ਗਲਤ ਰਿਕਾਰਡ ਜਾਪਦੇ ਸਨ। ਜਾਂਚ ਦੇ ਵਿੱਚ ਆਕਲੈਂਡ ਕੰਪਨੀ ਦੀ ਪਛਾਣ ਕੀਤੀ ਗਈ ਸੀ, ਜੋ ਕਥਿਤ ਤੌਰ ਤੇ ਨਿਊਜ਼ੀਲੈਂਡ ਵਿੱਚ ਵੇਚਣ ਲਈ ਵਾਹਨਾਂ ਨੂੰ ਇੰਪੋਰਟ ਕਰ ਰਹੀ ਸੀ। ਪਿਛਲੇ ਸਾਲ ਇੱਕ ਘਰ ਤੋਂ ਇੱਕ ਕਾਰੋਬਾਰੀ ਦੀ ਤਲਾਸ਼ੀ ਤੋਂ ਬਾਅਦ ਕਸਟਮ ਨੇ ਕਿਹਾ ਸੀ ਕਿ ਉਸਨੇ 2020 ਤੋਂ ਇੰਪੋਰਟ ਕੀਤੇ ਗਏ 133 ਵਰਤੇ ਵਾਹਨਾਂ ਦੀ ਪਛਾਣ ਕੀਤੀ ਹੈ, ਜਿਨ੍ਹਾਂ ਦੇ ਵਿੱਚ ਘੱਟ ਦੱਸੇ ਗਏ ਓਡੋਮੀਟਰ ਰੀਡਿੰਗ ਅਤੇ ਹੋਰ ਗਲਤ ਜਾਣਕਾਰੀਆਂ ਵੀ ਸਨ। ਜਾਪਾਨ ਤੋਂ ਇੰਪੋਰਟ ਕੀਤੇ ਗਏ ਵਾਹਨਾਂ ਨੂੰ ਜਾਪਾਨੀ ਅਧਿਕਾਰੀਆਂ ਤੋਂ ਨਿਰਯਾਤ ਸਰਟੀਫਿਕੇਟ ਦੀ ਲੋੜ ਹੁੰਦੀ ਹੈ। ਕਸਟਮ ਨੇ ਕਿਹਾ ਹੈ ਕਿ ਜਦੋਂ ਜਾਪਾਨੀ ਨਿਰਯਾਤ ਸਰਟੀਫਿਕੇਟ ਅਤੇ ਡਾਕੂਮੈਂਟ ਨੂੰ ਨਿਊਜ਼ੀਲੈਂਡ ਲਿਆਂਦਾ ਗਿਆ, ਤਾਂ ਉਹਨਾਂ ਦੀ ਤੁਲਨਾ ਓਡੋਮੀਟਰ ਰਿਕਾਰਡਾਂ ਅਤੇ ਨਿਰਮਾਣ ਦੇ ਸਾਲਾਂ ਨਾਲ ਅੰਤਰਾਵਾਂ ਦੀ ਪਛਾਣ ਕੀਤੀ ਗਈ। ਵਾਹਨਾਂ ਦੇ ਬਾਰੇ ਕੋਈ ਸੁਰੱਖਿਆ ਚਿੰਤਾਵਾਂ ਵੀ ਨਹੀਂ ਸਨ, ਪਰ ਨਿਊਜ਼ੀਲੈਂਡ ਦੇ ਵਿੱਚ ਖਰੀਦਦਾਰਾਂ ਨੂੰ ਉਹਨਾਂ ਦੇ ਸੋਚਣ ਨਾਲੋਂ ਪੁਰਾਣੇ ਵਾਹਨ ਖਰੀਦਣ ਲਈ ਧੋਖਾ ਦਿੱਤਾ ਗਿਆ ਸੀ। NZTA ਨੇ ਪ੍ਰਭਾਵਿਤ ਖਰੀਦਦਾਰਾਂ ਨਾਲ ਸਿੱਧਾ ਸੰਪਰਕ ਕੀਤਾ ਸੀ। ਆਕਲੈਂਡ ਵਿਖੇ ਹਾਈ ਕੋਰਟ ਵਿੱਚ ਪੁਲਿਸ ਸਿਵਲ ਕਾਰਵਾਈ ਵਿੱਚ ਦੋਸ਼ ਲਗਾਇਆ ਗਿਆ ਹੈ ਕਿ ਸਿੰਡੀਕੇਟ ਨੇ ਮਾਰਚ 2020 ਵਿੱਚ ਅਤੇ ਮਾਰਚ 2024 ਦੇ ਵਿਚਕਾਰ 303 ਵਾਹਨ ਇੰਪੋਰਟ ਕੀਤੇ ਸਨ। ਅਦਾਲਤ ਨੂੰ ਦੱਸਿਆ ਗਿਆ ਹੈ ਕਿ ਉਹਨਾਂ ਵਿੱਚੋਂ ਘੱਟੋ-ਘੱਟ 252 ਵਾਹਨਾਂ ਦੀ ਪਛਾਣ ਓਡੋਮੀਟਰਾਂ ਵਿੱਚ ਬਦਲੇ ਹੋਏ ਅਤੇ ਜਾਅਲੀ ਨਿਰਯਾਤ ਸਰਟੀਫਿਕੇਟ ਹੋਣ ਵਜੋਂ ਕੀਤੀ ਗਈ ਹੈ। ਤਿੰਨ ਲੋਕਾਂ ਅਤੇ ਦੋ ਆਕਲੈਂਡ ਆਧਾਰਿਤ ਕੰਪਨੀਆਂ ਵਿਰੁੱਧ ਸਿਵਲ ਕਾਰਵਾਈ ਕੀਤੀ ਗਈ ਸੀ। ਕਸਟਮ ਨੇ NZME ਨੂੰ ਪਿਛਲੇ ਸਾਲ ਜਾਰੀ ਕੀਤੀ ਗਈ ਜਾਣਕਾਰੀ ਦਾ ਹਵਾਲਾ ਦਿੰਦੇ ਹੋਏ ਕਿਹਾ ਹੈ ਕਿ ਜਦੋਂ ਤੱਕ ਅਦਾਲਤ ਦੇ ਵਿੱਚ ਕੇਸ ਚੱਲਦਾ ਹੈ, ਉਹ ਕੋਈ ਵੀ ਟਿੱਪਣੀ ਨਹੀਂ ਕਰਨਗੇ। ਨਿਊਜ਼ੀਲੈਂਡ ਦੀ ਪੁਲਿਸ ਅਤੇ ਕਸਟਮ ਅਧਿਕਾਰੀਆਂ ਦਾ ਕਹਿਣਾ ਹੈ ਕਿ ਹਾਲ ਹੀ ਦੇ ਸਾਲਾਂ ਵਿੱਚ ਜਪਾਨ ਤੋਂ ਸੈਂਕੜੇ Clocked Odometer ਵਾਲੇ ਵਾਹਨ ਇੰਪੋਰਟ ਕੀਤੇ ਗਏ ਹਨ। ਨਿਊਜ਼ੀਲੈਂਡ ਅਤੇ ਜਾਪਾਨ ਵਿੱਚ ਮੈਂਬਰਾਂ ਵਾਲੇ ਇੱਕ ਕਥਿਤ ਅਪਰਾਧ ਸਿੰਡੀਕੇਟ ਦੇ ਵੇਰਵੇ ਦੇ ਵਿੱਚ ਪੁਲਿਸ ਦੁਆਰਾ ਦਰਜਨਾਂ ਜ਼ਬਤ ਕੀਤੇ ਵਪਾਰਕ ਵਾਹਨਾਂ ਦੀਆਂ ਚਾਬੀਆਂ ਲੱਭਣ ਦੀ ਕੋਸ਼ਿਸ਼ ਕਰਦੇ ਸਮੇਂ ਲਏ ਗਏ ਇੱਕ ਸਿਵਲ ਅਦਾਲਤ ਦੇ ਕੇਸ ਵਿੱਚ ਇਸ ਗੱਲ ਦਾ ਪ੍ਰਗਟਾਵਾ ਕੀਤਾ ਗਿਆ ਹੈ। ਕਸਟਮ ਨੇ ਪਿਛਲੇ ਸਾਲ ਅਪ੍ਰੈਲ ਵਿੱਚ NZ transport agency ਵਾਕਾ ਕੋਟਾਹੀ ਦੁਆਰਾ ਆਯਾਤ ਕੀਤੇ ਗਏ ਵਾਹਨਾਂ ਬਾਰੇ ਸੰਪਰਕ ਕਰਨ ਤੋਂ ਬਾਅਦ ਇੱਕ ਅਪਰਾਧਿਕ ਜਾਂਚ ਸ਼ੁਰੂ ਕੀਤੀ ਸੀ, ਜਿਨ੍ਹਾਂ ਦੇ ਗਲਤ ਰਿਕਾਰਡ ਜਾਪਦੇ ਸਨ। ਜਾਂਚ ਦੇ ਵਿੱਚ ਆਕਲੈਂਡ ਕੰਪਨੀ ਦੀ ਪਛਾਣ ਕੀਤੀ ਗਈ ਸੀ, ਜੋ ਕਥਿਤ ਤੌਰ ਤੇ ਨਿਊਜ਼ੀਲੈਂਡ ਵਿੱਚ ਵੇਚਣ ਲਈ ਵਾਹਨਾਂ ਨੂੰ ਇੰਪੋਰਟ ਕਰ ਰਹੀ ਸੀ। ਪਿਛਲੇ ਸਾਲ ਇੱਕ ਘਰ ਤੋਂ ਇੱਕ ਕਾਰੋਬਾਰੀ ਦੀ ਤਲਾਸ਼ੀ ਤੋਂ ਬਾਅਦ ਕਸਟਮ ਨੇ ਕਿਹਾ ਸੀ ਕਿ ਉਸਨੇ 2020 ਤੋਂ ਇੰਪੋਰਟ ਕੀਤੇ ਗਏ 133 ਵਰਤੇ ਵਾਹਨਾਂ ਦੀ ਪਛਾਣ ਕੀਤੀ ਹੈ, ਜਿਨ੍ਹਾਂ ਦੇ ਵਿੱਚ ਘੱਟ ਦੱਸੇ ਗਏ ਓਡੋਮੀਟਰ ਰੀਡਿੰਗ ਅਤੇ ਹੋਰ ਗਲਤ ਜਾਣਕਾਰੀਆਂ ਵੀ ਸਨ। ਜਾਪਾਨ ਤੋਂ ਇੰਪੋਰਟ ਕੀਤੇ ਗਏ ਵਾਹਨਾਂ ਨੂੰ ਜਾਪਾਨੀ ਅਧਿਕਾਰੀਆਂ ਤੋਂ ਨਿਰਯਾਤ ਸਰਟੀਫਿਕੇਟ ਦੀ ਲੋੜ ਹੁੰਦੀ ਹੈ। ਕਸਟਮ ਨੇ ਕਿਹਾ ਹੈ ਕਿ ਜਦੋਂ ਜਾਪਾਨੀ ਨਿਰਯਾਤ ਸਰਟੀਫਿਕੇਟ ਅਤੇ ਡਾਕੂਮੈਂਟ ਨੂੰ ਨਿਊਜ਼ੀਲੈਂਡ ਲਿਆਂਦਾ ਗਿਆ, ਤਾਂ ਉਹਨਾਂ ਦੀ ਤੁਲਨਾ ਓਡੋਮੀਟਰ ਰਿਕਾਰਡਾਂ ਅਤੇ ਨਿਰਮਾਣ ਦੇ ਸਾਲਾਂ ਨਾਲ ਅੰਤਰਾਵਾਂ ਦੀ ਪਛਾਣ ਕੀਤੀ ਗਈ। ਵਾਹਨਾਂ ਦੇ ਬਾਰੇ ਕੋਈ ਸੁਰੱਖਿਆ ਚਿੰਤਾਵਾਂ ਵੀ ਨਹੀਂ ਸਨ, ਪਰ ਨਿਊਜ਼ੀਲੈਂਡ ਦੇ ਵਿੱਚ ਖਰੀਦਦਾਰਾਂ ਨੂੰ ਉਹਨਾਂ ਦੇ ਸੋਚਣ ਨਾਲੋਂ ਪੁਰਾਣੇ ਵਾਹਨ ਖਰੀਦਣ ਲਈ ਧੋਖਾ ਦਿੱਤਾ ਗਿਆ ਸੀ। NZTA ਨੇ ਪ੍ਰਭਾਵਿਤ ਖਰੀਦਦਾਰਾਂ ਨਾਲ ਸਿੱਧਾ ਸੰਪਰਕ ਕੀਤਾ ਸੀ। ਆਕਲੈਂਡ ਵਿਖੇ ਹਾਈ ਕੋਰਟ ਵਿੱਚ ਪੁਲਿਸ ਸਿਵਲ ਕਾਰਵਾਈ ਵਿੱਚ ਦੋਸ਼ ਲਗਾਇਆ ਗਿਆ ਹੈ ਕਿ ਸਿੰਡੀਕੇਟ ਨੇ ਮਾਰਚ 2020 ਵਿੱਚ ਅਤੇ ਮਾਰਚ 2024 ਦੇ ਵਿਚਕਾਰ 303 ਵਾਹਨ ਇੰਪੋਰਟ ਕੀਤੇ ਸਨ। ਅਦਾਲਤ ਨੂੰ ਦੱਸਿਆ ਗਿਆ ਹੈ ਕਿ ਉਹਨਾਂ ਵਿੱਚੋਂ ਘੱਟੋ-ਘੱਟ 252 ਵਾਹਨਾਂ ਦੀ ਪਛਾਣ ਓਡੋਮੀਟਰਾਂ ਵਿੱਚ ਬਦਲੇ ਹੋਏ ਅਤੇ ਜਾਅਲੀ ਨਿਰਯਾਤ ਸਰਟੀਫਿਕੇਟ ਹੋਣ ਵਜੋਂ ਕੀਤੀ ਗਈ ਹੈ। ਤਿੰਨ ਲੋਕਾਂ ਅਤੇ ਦੋ ਆਕਲੈਂਡ ਆਧਾਰਿਤ ਕੰਪਨੀਆਂ ਵਿਰੁੱਧ ਸਿਵਲ ਕਾਰਵਾਈ ਕੀਤੀ ਗਈ ਸੀ। ਕਸਟਮ ਨੇ NZME ਨੂੰ ਪਿਛਲੇ ਸਾਲ ਜਾਰੀ ਕੀਤੀ ਗਈ ਜਾਣਕਾਰੀ ਦਾ ਹਵਾਲਾ ਦਿੰਦੇ ਹੋਏ ਕਿਹਾ ਹੈ ਕਿ ਜਦੋਂ ਤੱਕ ਅਦਾਲਤ ਦੇ ਵਿੱਚ ਕੇਸ ਚੱਲਦਾ ਹੈ, ਉਹ ਕੋਈ ਵੀ ਟਿੱਪਣੀ ਨਹੀਂ ਕਰਨਗੇ। ਨਿਊਜ਼ੀਲੈਂਡ ਦੀ ਪੁਲਿਸ ਅਤੇ ਕਸਟਮ ਅਧਿਕਾਰੀਆਂ ਦਾ ਕਹਿਣਾ ਹੈ ਕਿ ਹਾਲ ਹੀ ਦੇ ਸਾਲਾਂ ਵਿੱਚ ਜਪਾਨ ਤੋਂ ਸੈਂਕੜੇ Clocked Odometer ਵਾਲੇ ਵਾਹਨ ਇੰਪੋਰਟ ਕੀਤੇ ਗਏ ਹਨ। ਨਿਊਜ਼ੀਲੈਂਡ ਅਤੇ ਜਾਪਾਨ ਵਿੱਚ ਮੈਂਬਰਾਂ ਵਾਲੇ ਇੱਕ ਕਥਿਤ ਅਪਰਾਧ ਸਿੰਡੀਕੇਟ ਦੇ ਵੇਰਵੇ ਦੇ ਵਿੱਚ ਪੁਲਿਸ ਦੁਆਰਾ ਦਰਜਨਾਂ ਜ਼ਬਤ ਕੀਤੇ ਵਪਾਰਕ ਵਾਹਨਾਂ ਦੀਆਂ ਚਾਬੀਆਂ ਲੱਭਣ ਦੀ ਕੋਸ਼ਿਸ਼ ਕਰਦੇ ਸਮੇਂ ਲਏ ਗਏ ਇੱਕ ਸਿਵਲ ਅਦਾਲਤ ਦੇ ਕੇਸ ਵਿੱਚ ਇਸ ਗੱਲ ਦਾ ਪ੍ਰਗਟਾਵਾ ਕੀਤਾ ਗਿਆ ਹੈ। ਕਸਟਮ ਨੇ ਪਿਛਲੇ ਸਾਲ ਅਪ੍ਰੈਲ ਵਿੱਚ NZ transport agency ਵਾਕਾ ਕੋਟਾਹੀ ਦੁਆਰਾ ਆਯਾਤ ਕੀਤੇ ਗਏ ਵਾਹਨਾਂ ਬਾਰੇ ਸੰਪਰਕ ਕਰਨ ਤੋਂ ਬਾਅਦ ਇੱਕ ਅਪਰਾਧਿਕ ਜਾਂਚ ਸ਼ੁਰੂ ਕੀਤੀ ਸੀ, ਜਿਨ੍ਹਾਂ ਦੇ ਗਲਤ ਰਿਕਾਰਡ ਜਾਪਦੇ ਸਨ। ਜਾਂਚ ਦੇ ਵਿੱਚ ਆਕਲੈਂਡ ਕੰਪਨੀ ਦੀ ਪਛਾਣ ਕੀਤੀ ਗਈ ਸੀ, ਜੋ ਕਥਿਤ ਤੌਰ ਤੇ ਨਿਊਜ਼ੀਲੈਂਡ ਵਿੱਚ ਵੇਚਣ ਲਈ ਵਾਹਨਾਂ ਨੂੰ ਇੰਪੋਰਟ ਕਰ ਰਹੀ ਸੀ। ਪਿਛਲੇ ਸਾਲ ਇੱਕ ਘਰ ਤੋਂ ਇੱਕ ਕਾਰੋਬਾਰੀ ਦੀ ਤਲਾਸ਼ੀ ਤੋਂ ਬਾਅਦ ਕਸਟਮ ਨੇ ਕਿਹਾ ਸੀ ਕਿ ਉਸਨੇ 2020 ਤੋਂ ਇੰਪੋਰਟ ਕੀਤੇ ਗਏ 133 ਵਰਤੇ ਵਾਹਨਾਂ ਦੀ ਪਛਾਣ ਕੀਤੀ ਹੈ, ਜਿਨ੍ਹਾਂ ਦੇ ਵਿੱਚ ਘੱਟ ਦੱਸੇ ਗਏ ਓਡੋਮੀਟਰ ਰੀਡਿੰਗ ਅਤੇ ਹੋਰ ਗਲਤ ਜਾਣਕਾਰੀਆਂ ਵੀ ਸਨ। ਜਾਪਾਨ ਤੋਂ ਇੰਪੋਰਟ ਕੀਤੇ ਗਏ ਵਾਹਨਾਂ ਨੂੰ ਜਾਪਾਨੀ ਅਧਿਕਾਰੀਆਂ ਤੋਂ ਨਿਰਯਾਤ ਸਰਟੀਫਿਕੇਟ ਦੀ ਲੋੜ ਹੁੰਦੀ ਹੈ। ਕਸਟਮ ਨੇ ਕਿਹਾ ਹੈ ਕਿ ਜਦੋਂ ਜਾਪਾਨੀ ਨਿਰਯਾਤ ਸਰਟੀਫਿਕੇਟ ਅਤੇ ਡਾਕੂਮੈਂਟ ਨੂੰ ਨਿਊਜ਼ੀਲੈਂਡ ਲਿਆਂਦਾ ਗਿਆ, ਤਾਂ ਉਹਨਾਂ ਦੀ ਤੁਲਨਾ ਓਡੋਮੀਟਰ ਰਿਕਾਰਡਾਂ ਅਤੇ ਨਿਰਮਾਣ ਦੇ ਸਾਲਾਂ ਨਾਲ ਅੰਤਰਾਵਾਂ ਦੀ ਪਛਾਣ ਕੀਤੀ ਗਈ। ਵਾਹਨਾਂ ਦੇ ਬਾਰੇ ਕੋਈ ਸੁਰੱਖਿਆ ਚਿੰਤਾਵਾਂ ਵੀ ਨਹੀਂ ਸਨ, ਪਰ ਨਿਊਜ਼ੀਲੈਂਡ ਦੇ ਵਿੱਚ ਖਰੀਦਦਾਰਾਂ ਨੂੰ ਉਹਨਾਂ ਦੇ ਸੋਚਣ ਨਾਲੋਂ ਪੁਰਾਣੇ ਵਾਹਨ ਖਰੀਦਣ ਲਈ ਧੋਖਾ ਦਿੱਤਾ ਗਿਆ ਸੀ। NZTA ਨੇ ਪ੍ਰਭਾਵਿਤ ਖਰੀਦਦਾਰਾਂ ਨਾਲ ਸਿੱਧਾ ਸੰਪਰਕ ਕੀਤਾ ਸੀ। ਆਕਲੈਂਡ ਵਿਖੇ ਹਾਈ ਕੋਰਟ ਵਿੱਚ ਪੁਲਿਸ ਸਿਵਲ ਕਾਰਵਾਈ ਵਿੱਚ ਦੋਸ਼ ਲਗਾਇਆ ਗਿਆ ਹੈ ਕਿ ਸਿੰਡੀਕੇਟ ਨੇ ਮਾਰਚ 2020 ਵਿੱਚ ਅਤੇ ਮਾਰਚ 2024 ਦੇ ਵਿਚਕਾਰ 303 ਵਾਹਨ ਇੰਪੋਰਟ ਕੀਤੇ ਸਨ। ਅਦਾਲਤ ਨੂੰ ਦੱਸਿਆ ਗਿਆ ਹੈ ਕਿ ਉਹਨਾਂ ਵਿੱਚੋਂ ਘੱਟੋ-ਘੱਟ 252 ਵਾਹਨਾਂ ਦੀ ਪਛਾਣ ਓਡੋਮੀਟਰਾਂ ਵਿੱਚ ਬਦਲੇ ਹੋਏ ਅਤੇ ਜਾਅਲੀ ਨਿਰਯਾਤ ਸਰਟੀਫਿਕੇਟ ਹੋਣ ਵਜੋਂ ਕੀਤੀ ਗਈ ਹੈ। ਤਿੰਨ ਲੋਕਾਂ ਅਤੇ ਦੋ ਆਕਲੈਂਡ ਆਧਾਰਿਤ ਕੰਪਨੀਆਂ ਵਿਰੁੱਧ ਸਿਵਲ ਕਾਰਵਾਈ ਕੀਤੀ ਗਈ ਸੀ। ਕਸਟਮ ਨੇ NZME ਨੂੰ ਪਿਛਲੇ ਸਾਲ ਜਾਰੀ ਕੀਤੀ ਗਈ ਜਾਣਕਾਰੀ ਦਾ ਹਵਾਲਾ ਦਿੰਦੇ ਹੋਏ ਕਿਹਾ ਹੈ ਕਿ ਜਦੋਂ ਤੱਕ ਅਦਾਲਤ ਦੇ ਵਿੱਚ ਕੇਸ ਚੱਲਦਾ ਹੈ, ਉਹ ਕੋਈ ਵੀ ਟਿੱਪਣੀ ਨਹੀਂ ਕਰਨਗੇ। ਨਿਊਜ਼ੀਲੈਂਡ ਦੀ ਪੁਲਿਸ ਅਤੇ ਕਸਟਮ ਅਧਿਕਾਰੀਆਂ ਦਾ ਕਹਿਣਾ ਹੈ ਕਿ ਹਾਲ ਹੀ ਦੇ ਸਾਲਾਂ ਵਿੱਚ ਜਪਾਨ ਤੋਂ ਸੈਂਕੜੇ Clocked Odometer ਵਾਲੇ ਵਾਹਨ ਇੰਪੋਰਟ ਕੀਤੇ ਗਏ ਹਨ। ਨਿਊਜ਼ੀਲੈਂਡ ਅਤੇ ਜਾਪਾਨ ਵਿੱਚ ਮੈਂਬਰਾਂ ਵਾਲੇ ਇੱਕ ਕਥਿਤ ਅਪਰਾਧ ਸਿੰਡੀਕੇਟ ਦੇ ਵੇਰਵੇ ਦੇ ਵਿੱਚ ਪੁਲਿਸ ਦੁਆਰਾ ਦਰਜਨਾਂ ਜ਼ਬਤ ਕੀਤੇ ਵਪਾਰਕ ਵਾਹਨਾਂ ਦੀਆਂ ਚਾਬੀਆਂ ਲੱਭਣ ਦੀ ਕੋਸ਼ਿਸ਼ ਕਰਦੇ ਸਮੇਂ ਲਏ ਗਏ ਇੱਕ ਸਿਵਲ ਅਦਾਲਤ ਦੇ ਕੇਸ ਵਿੱਚ ਇਸ ਗੱਲ ਦਾ ਪ੍ਰਗਟਾਵਾ ਕੀਤਾ ਗਿਆ ਹੈ। ਕਸਟਮ ਨੇ ਪਿਛਲੇ ਸਾਲ ਅਪ੍ਰੈਲ ਵਿੱਚ ਐਨਜ਼ੈਡ ਟਰਾਂਸਪੋਰਟ ਏਜੰਸੀ ਵਾਕਾ ਕੋਟਾਹੀ ਦੁਆਰਾ ਆਯਾਤ ਕੀਤੇ ਗਏ ਵਾਹਨਾਂ ਬਾਰੇ ਸੰਪਰਕ ਕਰਨ ਤੋਂ ਬਾਅਦ ਇੱਕ ਅਪਰਾਧਿਕ ਜਾਂਚ ਸ਼ੁਰੂ ਕੀਤੀ ਸੀ, ਜਿਨ੍ਹਾਂ ਦੇ ਗਲਤ ਰਿਕਾਰਡ ਜਾਪਦੇ ਸਨ। ਜਾਂਚ ਦੇ ਵਿੱਚ ਆਕਲੈਂਡ ਕੰਪਨੀ ਦੀ ਪਛਾਣ ਕੀਤੀ ਗਈ ਸੀ, ਜੋ ਕਥਿਤ ਤੌਰ ਤੇ ਨਿਊਜ਼ੀਲੈਂਡ ਵਿੱਚ ਵੇਚਣ ਲਈ ਵਾਹਨਾਂ ਨੂੰ ਇੰਪੋਰਟ ਕਰ ਰਹੀ ਸੀ। ਪਿਛਲੇ ਸਾਲ ਇੱਕ ਘਰ ਤੋਂ ਇੱਕ ਕਾਰੋਬਾਰੀ ਦੀ ਤਲਾਸ਼ੀ ਤੋਂ ਬਾਅਦ ਕਸਟਮ ਨੇ ਕਿਹਾ ਸੀ ਕਿ ਉਸਨੇ 2020 ਤੋਂ ਇੰਪੋਰਟ ਕੀਤੇ ਗਏ 133 ਵਰਤੇ ਵਾਹਨਾਂ ਦੀ ਪਛਾਣ ਕੀਤੀ ਹੈ, ਜਿਨ੍ਹਾਂ ਦੇ ਵਿੱਚ ਘੱਟ ਦੱਸੇ ਗਏ ਓਡੋਮੀਟਰ ਰੀਡਿੰਗ ਅਤੇ ਹੋਰ ਗਲਤ ਜਾਣਕਾਰੀਆਂ ਵੀ ਸਨ। ਜਾਪਾਨ ਤੋਂ ਇੰਪੋਰਟ ਕੀਤੇ ਗਏ ਵਾਹਨਾਂ ਨੂੰ ਜਾਪਾਨੀ ਅਧਿਕਾਰੀਆਂ ਤੋਂ ਨਿਰਯਾਤ ਸਰਟੀਫਿਕੇਟ ਦੀ ਲੋੜ ਹੁੰਦੀ ਹੈ। ਕਸਟਮ ਨੇ ਕਿਹਾ ਹੈ ਕਿ ਜਦੋਂ ਜਾਪਾਨੀ ਨਿਰਯਾਤ ਸਰਟੀਫਿਕੇਟ ਅਤੇ ਡਾਕੂਮੈਂਟ ਨੂੰ ਨਿਊਜ਼ੀਲੈਂਡ ਲਿਆਂਦਾ ਗਿਆ, ਤਾਂ ਉਹਨਾਂ ਦੀ ਤੁਲਨਾ ਓਡੋਮੀਟਰ ਰਿਕਾਰਡਾਂ ਅਤੇ ਨਿਰਮਾਣ ਦੇ ਸਾਲਾਂ ਨਾਲ ਅੰਤਰਾਵਾਂ ਦੀ ਪਛਾਣ ਕੀਤੀ ਗਈ। ਵਾਹਨਾਂ ਦੇ ਬਾਰੇ ਕੋਈ ਸੁਰੱਖਿਆ ਚਿੰਤਾਵਾਂ ਵੀ ਨਹੀਂ ਸਨ, ਪਰ ਨਿਊਜ਼ੀਲੈਂਡ ਦੇ ਵਿੱਚ ਖਰੀਦਦਾਰਾਂ ਨੂੰ ਉਹਨਾਂ ਦੇ ਸੋਚਣ ਨਾਲੋਂ ਪੁਰਾਣੇ ਵਾਹਨ ਖਰੀਦਣ ਲਈ ਧੋਖਾ ਦਿੱਤਾ ਗਿਆ ਸੀ। ਐਨਜ਼ੈਡਟੀਏ ਨੇ ਪ੍ਰਭਾਵਿਤ ਖਰੀਦਦਾਰਾਂ ਨਾਲ ਸਿੱਧਾ ਸੰਪਰਕ ਕੀਤਾ ਸੀ। ਆਕਲੈਂਡ ਵਿਖੇ ਹਾਈ ਕੋਰਟ ਵਿੱਚ ਪੁਲਿਸ ਸਿਵਲ ਕਾਰਵਾਈ ਵਿੱਚ ਦੋਸ਼ ਲਗਾਇਆ ਗਿਆ ਹੈ ਕਿ ਸਿੰਡੀਕੇਟ ਨੇ ਮਾਰਚ 2020 ਵਿੱਚ ਅਤੇ ਮਾਰਚ 2024 ਦੇ ਵਿਚਕਾਰ 303 ਵਾਹਨ ਇੰਪੋਰਟ ਕੀਤੇ ਸਨ। ਅਦਾਲਤ ਨੂੰ ਦੱਸਿਆ ਗਿਆ ਹੈ ਕਿ ਉਹਨਾਂ ਵਿੱਚੋਂ ਘੱਟੋ-ਘੱਟ 252 ਵਾਹਨਾਂ ਦੀ ਪਛਾਣ ਓਡੋਮੀਟਰਾਂ ਵਿੱਚ ਬਦਲੇ ਹੋਏ ਅਤੇ ਜਾਅਲੀ ਨਿਰਯਾਤ ਸਰਟੀਫਿਕੇਟ ਹੋਣ ਵਜੋਂ ਕੀਤੀ ਗਈ ਹੈ। ਤਿੰਨ ਲੋਕਾਂ ਅਤੇ ਦੋ ਆਕਲੈਂਡ ਆਧਾਰਿਤ ਕੰਪਨੀਆਂ ਵਿਰੁੱਧ ਸਿਵਲ ਕਾਰਵਾਈ ਕੀਤੀ ਗਈ ਸੀ। ਕਸਟਮ ਨੇ ਐਨਜ਼ੈਡਐਮਈ ਨੂੰ ਪਿਛਲੇ ਸਾਲ ਜਾਰੀ ਕੀਤੀ ਗਈ ਜਾਣਕਾਰੀ ਦਾ ਹਵਾਲਾ ਦਿੰਦੇ ਹੋਏ ਕਿਹਾ ਹੈ ਕਿ ਜਦੋਂ ਤੱਕ ਅਦਾਲਤ ਦੇ ਵਿੱਚ ਕੇਸ ਚੱਲਦਾ ਹੈ, ਉਹ ਕੋਈ ਵੀ ਟਿੱਪਣੀ ਨਹੀਂ ਕਰਨਗੇ। ਨਿਊਜ਼ੀਲੈਂਡ ਦੀ ਪੁਲਿਸ ਅਤੇ ਕਸਟਮ ਅਧਿਕਾਰੀਆਂ ਦਾ ਕਹਿਣਾ ਹੈ ਕਿ ਹਾਲ ਹੀ ਦੇ ਸਾਲਾਂ ਵਿੱਚ ਜਪਾਨ ਤੋਂ ਸੈਂਕੜੇ Clocked Odometer ਵਾਲੇ ਵਾਹਨ ਇੰਪੋਰਟ ਕੀਤੇ ਗਏ ਹਨ। ਨਿਊਜ਼ੀਲੈਂਡ ਅਤੇ ਜਾਪਾਨ ਵਿੱਚ ਮੈਂਬਰਾਂ ਵਾਲੇ ਇੱਕ ਕਥਿਤ ਅਪਰਾਧ ਸਿੰਡੀਕੇਟ ਦੇ ਵੇਰਵੇ ਦੇ ਵਿੱਚ ਪੁਲਿਸ ਦੁਆਰਾ ਦਰਜਨਾਂ ਜ਼ਬਤ ਕੀਤੇ ਵਪਾਰਕ ਵਾਹਨਾਂ ਦੀਆਂ ਚਾਬੀਆਂ ਲੱਭਣ ਦੀ ਕੋਸ਼ਿਸ਼ ਕਰਦੇ ਸਮੇਂ ਲਏ ਗਏ ਇੱਕ ਸਿਵਲ ਅਦਾਲਤ ਦੇ ਕੇਸ ਵਿੱਚ ਇਸ ਗੱਲ ਦਾ ਪ੍ਰਗਟਾਵਾ ਕੀਤਾ ਗਿਆ ਹੈ। ਕਸਟਮ ਨੇ ਪਿਛਲੇ ਸਾਲ ਅਪ੍ਰੈਲ ਵਿੱਚ ਐਨਜ਼ੈਡ ਟਰਾਂਸਪੋਰਟ ਏਜੰਸੀ ਵਾਕਾ ਕੋਟਾਹੀ ਦੁਆਰਾ ਆਯਾਤ ਕੀਤੇ ਗਏ ਵਾਹਨਾਂ ਬਾਰੇ ਸੰਪਰਕ ਕਰਨ ਤੋਂ ਬਾਅਦ ਇੱਕ ਅਪਰਾਧਿਕ ਜਾਂਚ ਸ਼ੁਰੂ ਕੀਤੀ ਸੀ, ਜਿਨ੍ਹਾਂ ਦੇ ਗਲਤ ਰਿਕਾਰਡ ਜਾਪਦੇ ਸਨ। ਜਾਂਚ ਦੇ ਵਿੱਚ ਆਕਲੈਂਡ ਕੰਪਨੀ ਦੀ ਪਛਾਣ ਕੀਤੀ ਗਈ ਸੀ, ਜੋ ਕਥਿਤ ਤੌਰ ਤੇ ਨਿਊਜ਼ੀਲੈਂਡ ਵਿੱਚ ਵੇਚਣ ਲਈ ਵਾਹਨਾਂ ਨੂੰ ਇੰਪੋਰਟ ਕਰ ਰਹੀ ਸੀ। ਪਿਛਲੇ ਸਾਲ ਇੱਕ ਘਰ ਤੋਂ ਇੱਕ ਕਾਰੋਬਾਰੀ ਦੀ ਤਲਾਸ਼ੀ ਤੋਂ ਬਾਅਦ ਕਸਟਮ ਨੇ ਕਿਹਾ ਸੀ ਕਿ ਉਸਨੇ 2020 ਤੋਂ ਇੰਪੋਰਟ ਕੀਤੇ ਗਏ 133 ਵਰਤੇ ਵਾਹਨਾਂ ਦੀ ਪਛਾਣ ਕੀਤੀ ਹੈ, ਜਿਨ੍ਹਾਂ ਦੇ ਵਿੱਚ ਘੱਟ ਦੱਸੇ ਗਏ ਓਡੋਮੀਟਰ ਰੀਡਿੰਗ ਅਤੇ ਹੋਰ ਗਲਤ ਜਾਣਕਾਰੀਆਂ ਵੀ ਸਨ। ਜਾਪਾਨ ਤੋਂ ਇੰਪੋਰਟ ਕੀਤੇ ਗਏ ਵਾਹਨਾਂ ਨੂੰ ਜਾਪਾਨੀ ਅਧਿਕਾਰੀਆਂ ਤੋਂ ਨਿਰਯਾਤ ਸਰਟੀਫਿਕੇਟ ਦੀ ਲੋੜ ਹੁੰਦੀ ਹੈ। ਕਸਟਮ ਨੇ ਕਿਹਾ ਹੈ ਕਿ ਜਦੋਂ ਜਾਪਾਨੀ ਨਿਰਯਾਤ ਸਰਟੀਫਿਕੇਟ ਅਤੇ ਡਾਕੂਮੈਂਟ ਨੂੰ ਨਿਊਜ਼ੀਲੈਂਡ ਲਿਆਂਦਾ ਗਿਆ, ਤਾਂ ਉਹਨਾਂ ਦੀ ਤੁਲਨਾ ਓਡੋਮੀਟਰ ਰਿਕਾਰਡਾਂ ਅਤੇ ਨਿਰਮਾਣ ਦੇ ਸਾਲਾਂ ਨਾਲ ਅੰਤਰਾਵਾਂ ਦੀ ਪਛਾਣ ਕੀਤੀ ਗਈ। ਵਾਹਨਾਂ ਦੇ ਬਾਰੇ ਕੋਈ ਸੁਰੱਖਿਆ ਚਿੰਤਾਵਾਂ ਵੀ ਨਹੀਂ ਸਨ, ਪਰ ਨਿਊਜ਼ੀਲੈਂਡ ਦੇ ਵਿੱਚ ਖਰੀਦਦਾਰਾਂ ਨੂੰ ਉਹਨਾਂ ਦੇ ਸੋਚਣ ਨਾਲੋਂ ਪੁਰਾਣੇ ਵਾਹਨ ਖਰੀਦਣ ਲਈ ਧੋਖਾ ਦਿੱਤਾ ਗਿਆ ਸੀ। NZTA ਨੇ ਪ੍ਰਭਾਵਿਤ ਖਰੀਦਦਾਰਾਂ ਨਾਲ ਸਿੱਧਾ ਸੰਪਰਕ ਕੀਤਾ ਸੀ। ਆਕਲੈਂਡ ਵਿਖੇ ਹਾਈ ਕੋਰਟ ਵਿੱਚ ਪੁਲਿਸ ਸਿਵਲ ਕਾਰਵਾਈ ਵਿੱਚ ਦੋਸ਼ ਲਗਾਇਆ ਗਿਆ ਹੈ ਕਿ ਸਿੰਡੀਕੇਟ ਨੇ ਮਾਰਚ 2020 ਵਿੱਚ ਅਤੇ ਮਾਰਚ 2024 ਦੇ ਵਿਚਕਾਰ 303 ਵਾਹਨ ਇੰਪੋਰਟ ਕੀਤੇ ਸਨ। ਅਦਾਲਤ ਨੂੰ ਦੱਸਿਆ ਗਿਆ ਹੈ ਕਿ ਉਹਨਾਂ ਵਿੱਚੋਂ ਘੱਟੋ-ਘੱਟ 252 ਵਾਹਨਾਂ ਦੀ ਪਛਾਣ ਓਡੋਮੀਟਰਾਂ ਵਿੱਚ ਬਦਲੇ ਹੋਏ ਅਤੇ ਜਾਅਲੀ ਨਿਰਯਾਤ ਸਰਟੀਫਿਕੇਟ ਹੋਣ ਵਜੋਂ ਕੀਤੀ ਗਈ ਹੈ। ਤਿੰਨ ਲੋਕਾਂ ਅਤੇ ਦੋ ਆਕਲੈਂਡ ਆਧਾਰਿਤ ਕੰਪਨੀਆਂ ਵਿਰੁੱਧ ਸਿਵਲ ਕਾਰਵਾਈ ਕੀਤੀ ਗਈ ਸੀ। ਕਸਟਮ ਨੇ NZME ਨੂੰ ਪਿਛਲੇ ਸਾਲ ਜਾਰੀ ਕੀਤੀ ਗਈ ਜਾਣਕਾਰੀ ਦਾ ਹਵਾਲਾ ਦਿੰਦੇ ਹੋਏ ਕਿਹਾ ਹੈ ਕਿ ਜਦੋਂ ਤੱਕ ਅਦਾਲਤ ਦੇ ਵਿੱਚ ਕੇਸ ਚੱਲਦਾ ਹੈ, ਉਹ ਕੋਈ ਵੀ ਟਿੱਪਣੀ